ਪਿਆਰੇ ਦੋਸਤੋ, ਜਗਤ ਪ੍ਰਸਿੱਧ ਮਰਹੂਮ ਸ਼ਾਇਰ ਸ੍ਰੀ ਚਾਨਣ ਗੋਬਿੰਦਪੁਰੀ ਜੀ ਦੀ ਬੇਟੀ ਉਰਮਿਲ ਪ੍ਰਕਾਸ਼ ਦਾ ਸਾਡੇ ਘਰ ਵਿੱਚ ਆਉਣਾ ਕਿਸੇ ਕਰਿਸ਼ਮੇ ਤੋਂ ਘੱਟ ਨਹੀਂ ਹੈ। ਮੇਰੇ ਸੱਦੇ ਤੇ ਦੋ ਮਹਾਨ ਕਵਿਤਰੀਆਂ ਦਾ ਸਾਡੇ ਘਰ ਆਉਣਾ ਸੋਨੇ ਤੇ ਸੁਹਾਗਾ ਹੈ। ਮੈਂ ਇੱਕ ਛੋਟਾ ਜਿਹਾ ਕਵੀ ਦਰਬਾਰ ਅਰੇਂਜ ਕੀਤਾ ਹੈ। ਇਸ ਵਿੱਚ ਮੈਂ ਪ੍ਰੀਤਮਾ ਜੀ ਨੂੰ ਸੱਦਾ ਦਿੰਦੀ ਹਾਂ ਕਿ ਉਹ ਆਪਣੀ ਇੱਕ ਛੋਟੀ ਜਿਹੀ ਕਵਿਤਾ ਪੇਸ਼ ਕਰਨ।
ਬਹੁਤ ਬਹੁਤ ਧੰਨਵਾਦ ਜੀ। ਪਿਆਰੇ ਭੈਣ ਜੀਓ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਅੱਜ ਆਪ ਜੀ ਦੇ ਸੱਦੇ ਤੇ ਮੈਂ ਇੱਥੇ ਆਈ ਹਾਂ ਤੇ ਉਰਮਿਲ ਪ੍ਰਕਾਸ਼ ਜੀ ਦੇ ਨਾਲ ਮੁਲਾਕਾਤ ਹੋਈ ਤੇ ਪਿਆਰੀ ਤਰਿੰਦਰ ਕੌਰ ਮੇਰੇ ਨਾਲ ਨੇ ਜੀ। ਮੇਰੀ ਕਵਿਤਾ ਦਾ ਸਿਰਲੇਖ ਹੈ ਧੀਆਂ। ਕੁੱਖ ਚੋਂ ਜਿੱਤ ਕੇ ਆਉਂਦੀਆਂ, ਕੁੱਖ ਚੋਂ ਜਿੱਤ ਕੇ ਆਉਂਦੀਆਂ, ਛੋਟੀਆਂ ਛੋਟੀਆਂ ਖੁਆਇਸ਼ਾਂ ਲਈ ਨਿਤ ਅਰਦਾਸਾਂ ਕਰਦੀਆਂ, ਵਿਰੋਧ ਸਹਿੰਦੀਆਂ ਨੇ ਧੀਆਂ, ਕਿੰਨੀਆਂ ਮੌਤਾਂ ਮਰਦੀਆਂ ਨੇ ਧੀਆਂ।
ਵਾਹ ਵਾਹ, ਬਹੁਤ ਅੱਛਾ, ਬਹੁਤ ਅੱਛਾ।
ਕੀੜੀ ਵਾਂਗ ਡਿੱਗਦੀਆਂ ਢਹਿੰਦੀਆਂ, ਕੀੜੀ ਵਾਂਗ ਡਿੱਗਦੀਆਂ ਢਹਿੰਦੀਆਂ, ਮੁੜ ਉੱਠ ਖਲੋਂਦੀਆਂ ਸਮਰੱਥਾਵਾਨ ਧੀਆਂ। ਇਹ ਕਿਹੀ ਸ਼ਕਤੀ ਨਾਲ ਨਵਾਜ਼ੀਆਂ, ਇਹ ਕਿਹੀ ਸ਼ਕਤੀ ਨਾਲ ਨਵਾਜ਼ੀਆਂ, ਰੱਬ ਦਾ ਕਰਿਸ਼ਮਾ ਨੇ ਧੀਆਂ।
ਵਾਹ, ਬਹੁਤ ਅੱਛਾ, ਬਹੁਤ ਅੱਛਾ।
ਦੋ ਜੀਭਾਂ ਵਾਲੇ ਲੋਕ, ਦੋ ਜੀਭਾਂ ਵਾਲੇ ਲੋਕ ਖੱਚਰਾ ਹਾਸਾ ਹੱਸਦੇ, ਫਤਵਾ ਜਾਰੀ ਕਰਦੇ, ਆਪਣਿਆਂ ਦੇ ਦੁੱਖ ਤੋਂ ਡਰਦੀਆਂ, ਪਰਿਵਾਰ ਦੀ ਬਿਹਤਰੀ ਲਈ ਮਰਦੀਆਂ। ਚੁੱਪ ਰਹਿੰਦਾ ਹੈ ਸਮਾਜ, ਚੁੱਪ ਰਹਿੰਦਾ ਹੈ ਸਮਾਜ, ਜਦੋਂ ਦਰੜੀਆਂ ਜਾਂਦੀਆਂ ਨੇ ਧੀਆਂ।
ਵਾਹ ਵਾਹ।
ਲੀਹਾਂ ਤੋਂ ਪਾਰ ਨਾਮਨਾ ਖੱਟਦੀਆਂ, ਲੀਹਾਂ ਤੋਂ ਪਾਰ ਨਾਮਨਾ ਖੱਟਦੀਆਂ, ਨਹੀਂ ਸਹਾਰਦਾ ਪੁਰਸ਼ ਵੇਖ ਅੱਗੇ ਲੰਘਦੀਆਂ।
ਹੂੰ
ਵੰਗਾਰਦੀਆਂ ਰੋਗੀ ਮਾਨਸਿਕਤਾ ਨੂੰ, ਵੰਗਾਰਦੀਆਂ ਰੋਗੀ ਮਾਨਸਿਕਤਾ ਨੂੰ, ਰੱਬ ਵੀ ਹੈਰਾਨ ਹੋਇਆ ਜਿਸ ਨੂੰ ਬਣਾ, ਰੱਬ ਵੀ ਹੈਰਾਨ ਹੋਇਆ ਜਿਸ ਨੂੰ ਬਣਾ।
ਵਾਹ ਵਾਹ, ਬਹੁਤ ਅੱਛਾ, ਬਹੁਤ ਅੱਛਾ। ਵਾਹ।
ਹਰ ਖੇਤਰ ਅੱਗੇ ਵਧਦੀਆਂ, ਦੱਸਦੀਆਂ ਸਮਾਜ ਨੂੰ, ਕੁੜੀਆਂ ਹੁਣ ਚਿੜੀਆਂ ਨਹੀਂ ਹੁੰਦੀਆਂ।
ਵਾਹ
ਦੱਸਦੀਆਂ ਸਮਾਜ ਨੂੰ, ਕੁੜੀਆਂ ਹੁਣ ਚਿੜੀਆਂ ਨਹੀਂ ਹੁੰਦੀਆਂ। ਬਹੁਤ ਬਹੁਤ ਧੰਨਵਾਦ।
ਵਾਹ, ਬਹੁਤ ਅੱਛਾ, ਬਹੁਤ ਅੱਛਾ। ਹੁਣ ਮੈਂ ਤਰਿੰਦਰ ਕੌਰ ਨੂੰ ਕਹਿ ਰਹੀ ਹਾਂ ਕਿ ਸੱਦਾ ਦਿੰਦੀ ਹਾਂ ਕਿ ਉਹ ਆਪਣੀ ਕੋਈ ਛੋਟੀ ਜਿਹੀ ਕਵਿਤਾ ਪੇਸ਼ ਕਰਨ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ। ਉਡੀਕ।
ਜੀ।
ਜਜ਼ਬਾ ਹੋਇਆ ਨਹੀਂ ਤਬਦੀਲ ਅਜੇ ਵਿੱਚ ਇਸ਼ਕ ਐ ਰੱਬ। ਜਜ਼ਬਾ ਹੋਇਆ ਨਹੀਂ ਤਬਦੀਲ ਅਜੇ ਵਿੱਚ ਇਸ਼ਕ ਐ ਰੱਬ, ਤੂੰ ਤਾਂ ਰਹਿਮਤਾਂ ਦੇ ਮੀਂਹ ਵਰਸਾਉਂਦਾ ਰਹਿਨਾ, ਪਰ ਪਿਆਸ ਮੇਰੀ ਹੀ ਬਬੀਹੇ ਵਾਂਗਰਾਂ ਨਹੀਂ ਬਣਦੀ।
ਵਾਹ ਜੀ ਵਾਹ।
ਵਾਹ ਵਾਹ
ਤੂੰ ਤਾਂ ਰਹਿਮਤਾਂ ਦੇ ਮੀਂਹ ਵਰਸਾਉਂਦਾ ਰਹਿਨਾ, ਪਰ ਪਿਆਸ ਮੇਰੀ ਹੀ ਬਬੀਹੇ ਵਾਂਗਰਾਂ ਨਹੀਂ ਬਣਦੀ।
ਵਾਹ
ਰਹਿ ਨਾ ਸਕੇ ਇੱਕ ਪਲ ਵੀ ਪਾਣੀ ਤੋਂ ਬਗੈਰ, ਤੇ ਮਰ ਜਾਏ ਤੜਫ ਤੜਫ ਕੇ।
ਵਾਹ
ਰਹਿ ਨਾ ਸਕੇ ਇੱਕ ਪਲ ਵੀ ਪਾਣੀ ਤੋਂ ਬਗੈਰ, ਮਰ ਜਾਏ ਤੜਫ ਤੜਫ ਕੇ, ਮੈਂ ਹੀ ਅਜੇ ਉਹ ਮੀਨ ਨਹੀਂ ਬਣਦੀ।
ਵਾਹ ਵਾਹ, ਬਹੁਤ ਅੱਛਾ,
ਤੂੰ ਤਾਂ ਰਮਿਆ ਪਿਆ ਹੈ ਵਿੱਚ ਹਰੇਕ ਜ਼ਰਰੇ, ਤੇਰੀ ਹੋਂਦ ਨੂੰ ਸਭ ਥਾਈਂ ਮੈਂ ਹੀ ਨਹੀਂ ਮਾਣਦੀ। ਦਿੰਦਾ ਹੈ ਤੂੰ ਸਦਾ ਮੈਨੂੰ ਮੇਰੀ ਲੋੜ ਨਾਲੋਂ ਵੱਧ, ਦਿੰਦਾ ਹੈ ਤੂੰ ਸਦਾ ਮੈਨੂੰ ਮੇਰੀ ਲੋੜ ਨਾਲੋਂ ਵੱਧ, ਪਰ ਨਿਗਾਹ ਮੇਰੀ ਜੋ ਨਹੀਂ ਕੋਲ ਉਸੀ ਤੇ ਟਿਕੀ ਰਹਿੰਦੀ।
ਬਹੁਤ ਅੱਛਾ, ਬਹੁਤ ਅੱਛਾ,
ਕਰਨਾ ਤਾਂ ਚਾਹੁੰਦੇ ਹਾਂ ਤੇਰੇ ਤੇ ਅੰਨ੍ਹਾ ਵਿਸ਼ਵਾਸ, ਕਰਨਾ ਤਾਂ ਚਾਹੁੰਦੇ ਹਾਂ ਤੇਰੇ ਤੇ ਅੰਨ੍ਹਾ ਵਿਸ਼ਵਾਸ, ਅਜ਼ਮਾਇਸ਼ ਦੇ ਵੇਲੇ ਹੀ ਪਰ ਅਕਸਰ ਡੋਲ ਜਾਂਦੇ ਹਾਂ।
ਬਹੁਤ ਅੱਛਾ,
ਹਮ ਬਹੁਤ
ਹਾਂ, ਆਏਗੀ ਉਹ ਘੜੀ ਤੇ ਆਏਗਾ ਉਹ ਪਲ, ਵਗੇਗਾ ਜਦ ਚਸ਼ਮਾ ਤੇਰੀਆਂ ਰਹਿਮਤਾਂ ਦਾ ਕਲ ਕਲ, ਭਿੱਜੇਗੀ ਮੇਰੀ ਰੂਹ, ਭਿੱਜੇਗੀ ਮੇਰੀ ਰੂਹ, ਉਡੀਕ ਵਿੱਚ ਇਸੇ ਜਿਉਂਦੀ ਹਾਂ, ਉਡੀਕ ਵਿੱਚ ਇਸੇ ਜਿਉਂਦੀ ਹਾਂ।
ਬਹੁਤ ਅੱਛਾ, ਬਹੁਤ ਖੂਬਸੂਰਤ, ਬਹੁਤ ਖੂਬਸੂਰਤ। ਇੱਕ ਛੋਟੀ ਜਿਹੀ ਕਵਿਤਾ ਮੈਂ ਆਪ ਦੇ ਸਾਹਮਣੇ ਪੇਸ਼ ਕਰ ਰਹੀ ਹਾਂ, ਔਰਤ ਦੀ ਕਹਾਣੀ।
ਜੀ।
ਲੱਖ ਕਿਆਮਤਾਂ ਦਾ ਤਾਣ ਹੈ, ਫਿਰ ਵੀ ਨਿਤਾਣੀ ਹੈ। ਲੱਖ ਕਿਆਮਤਾਂ ਦਾ ਤਾਣ ਹੈ, ਫਿਰ ਵੀ ਨਿਤਾਣੀ ਹੈ। ਇਹ ਔਰਤ ਦੀ ਕਹਾਣੀ ਹੈ, ਇਹ ਔਰਤ ਦੀ ਕਹਾਣੀ ਹੈ। ਇਹ ਦੇਵੀ ਹੈ, ਇਹ ਚੰਡੀਕਾ ਹੈ, ਭਵਾਨੀ ਹੈ, ਹਯਾਤੀ ਹੈ। ਇਹ ਰਿੱਧੀਆਂ ਸਿੱਧੀਆਂ ਦੀ ਮਾਲਕਨ, ਜੀਵਨ ਦੀ ਦਾਤੀ ਹੈ। ਉਡਾਰੀ ਇਸ ਦੀ ਅੰਬਰਾਂ ਪੁਲਾੜਾਂ ਨੇ ਪਛਾਤੀ ਹੈ। ਅਣਖ ਤੇ ਆਬਰੂ ਸਵੈਮਾਨ ਲਈ ਲਹੂਆਂ ਚ ਨਹਾਤੀ ਹੈ। ਇਹ ਨਾਤੀ ਬਿਜਲੀਆਂ ਦੀ ਹੈ, ਇਹ ਨਾਤੀ ਬਿਜਲੀਆਂ ਦੀ ਹੈ ਅਤੇ ਹੋਣੀ ਦੀ ਹਾਨਣ ਹੈ। ਜਗਤ ਨੂੰ ਰੋਸ਼ਨੀ ਦਿੰਦਾ ਇਹਦੇ ਮੱਥੇ ਦਾ ਚਾਨਣ ਹੈ।
ਵਾਹ ਵਾਹ ਵਾਹ।
ਜਗਤ ਨੂੰ ਰੋਸ਼ਨੀ ਦਿੰਦਾ ਇਹਦੇ ਮੱਥੇ ਦਾ ਚਾਨਣ ਹੈ।
ਦੇ ਮੱਥੇ ਦਾ ਚਾਨਣ ਹੈ।
ਇਹਦੇ ਪਰ ਭਾਗ ਵੇਖੋ, ਇਹਦੇ ਪਰ ਭਾਗ ਵੇਖੋ, ਮਰਦ ਲਈ ਦੁਨੀਆ ਲੁਟਾਣੀ ਹੈ। ਇਹਦੇ ਪਰ ਭਾਗ ਵੇਖੋ, ਮਰਦ ਲਈ ਦੁਨੀਆ ਲੁਟਾਣੀ ਹੈ। ਇਹ ਔਰਤ ਦੀ ਕਹਾਣੀ ਹੈ, ਇਹ ਔਰਤ ਦੀ ਕਹਾਣੀ ਹੈ, ਇਹ ਔਰਤ ਦੀ ਕਹਾਣੀ ਹੈ।
ਬਹੁਤ ਖੂਬ ਜੀ, ਬਹੁਤ ਖੂਬ।
ਅੰਤ ਵਿੱਚ ਮੈਂ ਉਰਮਿਲ ਪ੍ਰਕਾਸ਼ ਨੂੰ ਕਹਾਂਗੀ ਕਿ ਉਹ ਕੁਝ ਆਪਣੀ ਤਰਫੋਂ ਬੋਲਣ।
ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਭੋਲੀ ਜੀ। ਔਰ ਅੱਜ ਇੱਕ ਬਹੁਤ
ਜੀ, ਜੀ।
ਉੱਚੀ।
ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਉਹਨਾਂ ਨੇ ਮੈਨੂੰ ਇੱਥੇ ਇਨਵਾਈਟ ਕੀਤਾ, ਆਪਣੇ ਇੱਕ ਲੈਜੈਂਡਰੀ ਪੋਇਟੈਸ, ਬਹੁਤ ਐਡੋਰੇਬਲ, ਔਰ ਇਹਨਾਂ ਦੀ ਜਿਹੜੀ ਇੱਕ ਸ਼ਖਸੀਅਤ ਹੈ, ਬਹੁਤ ਹੀ ਇੱਕ ਬਹੁਤ ਪਿਆਰੀ ਔਰ ਬਹੁਤ ਹੀ ਸਾਫ ਸੁਥਰੀ, ਪਾਕੀ ਪਾਕੀਜ਼ਾ ਟਾਈਪ, ਮਤਲਬ ਉਹਨਾਂ ਦਾ ਨੇਚਰ ਔਰ ਬਹੁਤ ਹੀ ਮਨ ਨੂੰ ਛੂਹ ਲੈਣ ਵਾਲੀ। ਔਰ ਮੈਂ ਖਾਸ ਤੌਰ ਤੇ ਉਹਨਾਂ ਨੇ ਜਿਹੜਾ ਸਾਨੂੰ ਅੱਜ ਇੱਥੇ ਬੁਲਾਇਆ ਔਰ ਉਹਨਾਂ ਦੇ ਸਾਨੂੰ ਮਿਲਣ ਦਾ ਰੂਬਰੂ ਮੌਕਾ ਮਿਲਿਆ।